देखो बिजनेसमैन फ्यूचर बिजनेसमैन लाइक लाइक कर दे के गाइस लाइक कर दे करो मैं बिजनेस कर सब्सक्राइब कर दिया करो यार इतना बिजनेसमैन अपना बिजनेस छड़ के इतना गल करता करे बाज के बाज बोलियो ਇਸ ਪਪਨ ਖਾ ਲੋ ਮੈਂ ਦੇਖ ਲਿਆ ਬੁਗੜ ਨਹੀਂ ਇਹ ਗਾਇਸ ਨੂੰ ਦਾਦੇ ਕੇ ਗਾਇਸ ਇਹ ਮੇਰੀ ਮੰਮੀ ਹੈ ਬਾਜਾ ਹਾਂ ਸਹੀ ਦਾਦਾ ਸੋ ਗਾਇਸ ਬਿਲੜ ਦੀ ਖੁਸ਼ੀ ਵਿੱਚ ਕੇਕ ਲੈਂਦਾ ਹੀ ਤੇ ਛੋਟੀ ਜਿਹੀ ਪਾਰਟੀ ਕੀਤੀ ਸੀ ਪਾਉਂਦੀ ਆ ਮੈਨੂੰ ਦੱਸੋ ਕਿਹੜੇ ਕਿਹੜੇ ਰੋਲਾ ਪਾਉਂਦੇ ਆ ਮੈਂ ਇੱਥੇ ਰੱਖ ਰੋ 2 ਕਿਲੋ ਸੋ ਗਾਈਜ਼ ਇਹ ਮੇਰੀ ਭਾਬੀ ਦਾ ਵੱਡਾ ਮੁੰਡਾ ਹੈ ਪਰ ਇਹਦੀ ਹਾਈਟ ਵਾਰਗੀ ਹੈ ਪਰ ਇਹਦੀ ਅਕਲ ਕਿੱਟੀ ਆ ਚੀ ਆ ਛੋਟੇ ਮੈਂ ਕਿਹਾ ਤਾਂ ਛੋਟੇ ਆ ਚਾਚੀ ਲਾਓ ਚਾਚੀ ਲਾਓ ਚਾਚੀ ਮੰਮੀ ਚਾਚਾ ਵੀ ਨਾ ਦੇਖ ਉਹ ਨੂੰ ਵਾਈਸ ਕੋਲ ਕਰ ਪਹਿਲਾਂ ਡੇਰ ਨਹੀਂ ਲੱਗਣਾ ਅੱਛਾ ਮੇਰਾ ਨੈਟਵਰਕ ਆ ਪੂਰੀ ਫੈਮਿਲੀ ਲਈ ਕਿੰਨਾ ਦਿਨ ਲੱਗ ਕੇ ਬੋਲੋ ਕਿੰਨੇ ਮਿਲਿ ਮਿਲਿ ਆ ਇੱਕ ਬੋਲ ਫੈਮਿਲੀ ਨੇ ਮੇਰੀ ਆ ਇਹਨੂੰ ਸਾਲੇ ਨੇ ਮੇਰੇ ਭਰਾ ਮਿਲੇ ਆ ਆ ਮੇਰ ਕੋ ਕੰਮ ਕਰਾਉਂਦੀ ਆ ਆ ਆਪਣੀ ਸਪੋਰਟ ਕਰਦੇ ਆ ਸਾਰੇ ਇੰਨਾ ਕਰ ਕਰ ਇਹ ਬੰਦੇ ਨੂੰ ਪੁਰਾਣੀ ਦੋਤਾ ਤੇ ਸਾਲੇ ਨੇ ਭਰਾ ਮਿਲੇ ਆ ਇੰਨਾ ਕਰਦਾ ਪੁਰਾਣੀ ਸਾਲੇ ਮਿਲੇ ਆ ਗਾਇਜ਼ ਵੀਡੀਓ ਲਾਈਕ ਕਰਦੇ ਚੈਨਲ ਸਬਸਕ੍ਰਾਈਬ ਗਾਇਜ਼ ਕਹ ਦੋ ਅਸੀਂ ਵੇਲੇ ਦੀਆ ਓਕੇ थैंक यू ਇਹਦੇ ਸਾਰੇ ਬੱਚੇ ਵੈਂਟ ਬੋਰਡ ਇਹੋ ਜਿਹੇ ਬੋਲਦੇ ਆ ਆਨੇ ਉਹ ਕਿਉਂ ਆਏ ਏ ਦੂਜਾ ਬੱਚੇ ਬੋਲਣਾ ਪਟਿਆ ਪੜੀ ਨੇ ਬੋਲਦੇ ਮੈਂ ਤਾਂ ਉਹਦੀ ਖੁਸ਼ੀ ਚ ਆਹ ਸੇ ਮੈਂ ਘੋਵਾ ਇੱਕ ਹੋਣਾ ਉਹ ਗਾਣਾ ਲਾਉਣਾ ਸੀ ਯਾਰ ਆ ਪਹਿਲਾ ਬੰਦਾ ਜਿਹੜਾ ਨਾਲ ਗਿਆ ਨਹੀਂ ਨਹੀਂ ਉਹ ਨਹੀਂ ਭਾਈ ਫੜੀ ਕਿਆ ਹੈ ਭਈਆ ਆ ਆਹੋ ਹਾਂ ਆਹੋਂ ਸਲਾ ਉਹ ਵੀ ਹਾਂ ਕੋਈ ਨਾ ਦੇ ਦਾਂਗੇ ਹਾਂ ਆ ਹੈਗਾ ਵੀ ਆ ਜਾਾਂਗੇ ਆ ਜਿੰਨੇ ਇਕੱਠੇ ਕੀਤੇ ਜਿਹਦਾ ਕੋਈ ਰੋਲ ਨਹੀਂ ਬਰੇਂਦੇ ਫੇਕਾਨ ਨੂੰ ਆ ਜਿੰਨੇ ਇਕੱਠੇ ਕੀਤੇ ਆ ਜਿਹੜਾ ਚੋੜਾ ਨਿਕਲ ਗਿਆ ਉਹ ਇਹਨਾਂ ਨੇ ਆਪੇ ਖਰਚ ਦਿੱਤੇ ਉਹਨਾਂ ਨੂੰ ਉਹ ਅੱਜ ਦੀ ਗੋਲੇ ਤੋਂ 800 ਰੁਪਏ ਲਿਆ ਚਾਚੇ ਨਾ ਆ ਜਿੰਨੇ ਲੈ ਤਾਂ ਆ ਪਾਜੀ ਕਿਰਦੇ ਇਦਾਂ ਕਰਦੇ ਰਹਿੰਦੇ ਕਹਿੰਦਾ ਲੈ ਕੇ ਲਿਆ ਦੇ ਦੁੱਤਾ ਕੋਪਨੇ ਕੁਛ ਲੈਂਦਾ ਹੀ ਨਹੀਂ ਉਹਦੇ ਜਾਰੇ ਨਾ ਹੀ ਫੋਟੋ ਆਣੀ ਲੈ ਬੈਲਟ ਉਹ ਹੋ ਗਿਆ ਵਾ ਤੇ ਆ ਜੀ ਆ ਆਪਣਾ ਬੱਚਾ ਤੇ ਆ ਜਿਹਦੀ ਗੋਲਗਚੋ 800 ਰੁਪਇਆ ਲਿਆ ਇਹ ਬਾਤ ਗੱਲ ਹੈ ਇਹ ਬਾਤ ਸਿੰਘ ਨੇ ਪਹਿਲਾਂ ਹੀ ਇਹ ਇਹ ਗੁੜਗੁੜਾ ਇਹਦੇ ਬੋਲਟਾਂ ਦੇਖ ਕੇ ਬੋਲਦੇ ਨੇ ਇਹ ਗੁੜਗੁੜਾ ਗੁੜਗੁੜਾ ਇਹ ਆ ਸਾਡੀ ਉਹ ਜਿੰਨੇ ਨਵੇਂ ਬਲੌਗ ਬਣਾਉਣਾ ਸ਼ੁਰੂ ਕੀਤੇ ਆ ਬੜੀ ਪਰਿਮਿਨੀ ਬਲੌਗਸ ਮਿਨੀ ਬਲੌਗ ਹਾਂ ਮਿਨੀ ਤੋਂ ਮਿਨੀ ਬਲੌਗ ਬਸ ਇੱਕ ਦੋ ਸੈਕਿੰਡ ਵਾਲੇ ਕੋਈ ਗੱਲ ਨਹੀਂ ਉਹਦੇ ਮੂੰਹ 'ਚ ਕੇਕ ਪਾਇਆ ਨਹੀਂ ਥੱਲੇ ਸੁੱਟਦਾ ਹਾਂ ਪਾ ਬਿਖਾ ਨਹੀਂ ਪਾ ਬਿਖਾ ਚੜੀ ਆ ਮੈਂ ਚਾਹਤ ਦੇ ਸੁਨੇਹੇ ਗਾਈਜ਼ ਆਪਾਂ ਲਾਇਆ ਕੇਕ ਦਾ ਖੁੱਲਾ ਲੰਗਰ ਜੀਰਾ ਟੇਲ ਕਰਦਾ ਖਾਈ ਜਾਓ ਐਦਾਂ ਦੀ ਫੈਮਿਲੀ ਮਿਲਨੀ ਕਿਸ ਨੂੰ ਗਾਈਜ਼ ਅਮਰੀਕਾ ਸੋ ਗਾਈਜ਼ ਆ ਜਾਣਾ ਸੱਚੀ ਆ ਆਪਣੇ ਆਪਣੇ ਹੁੰਦੇ ਆ ਤੇ ਗਾਈਜ਼ ਆ ਮੇਰੀ ਛੋਟੀ ਫੈਮਿਲੀ ਆ ਨਜ਼ਰ ਨਾ ਲੱਗੇ ਕਿਸੇ ਦੀ ਦੂੰ ਆਪਣੇ ਤੋਂ ਆਪਣੇ ਵੀਰੇ ਇੱਕ ਵਾਰੀ ਬਾਅਦ ਸਾਰੇ ਜਾਣੇ ਆਪਣੇ ਸੌਂਗ ਇੰਨਾ ਜਾਣੇ ਅੱਜ ਨਾ ਖੜਾ ਖੜਾ ਇਹ ਨਾਲ ਸੌਂ ਗਿਆ ਆ ਨੀ ਕੋ ਗਾਇਸ ਇਹਨੂੰ ਕਹਿੰਦੇ ਆ ਪਾਗਲ ਫੈਮਿਲੀ ਫੂਲ ਮੈਂਟਲ ਫੈਮਿਲੀ ਤੁਸੀਂ ਖਾਓ ਮੈਨੇ ਘਰ ਬਸ ਖਾਓ ਤੁਸੀਂ सच्ची है यार अपने अपने सो करन तो फक्शन करू बा खावांगे रोटी ते रोटी चिकन बनाया सी ते नाल बनायापती देखो खुशी मी खुशीचे ਲੁੰਗੀ ਡਾਂਸ ਲੁੰਗੀ ਡਾਂਸ ਬਾਬਾ